The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਚਾਰ ਫਰਵਰੀ ਵੀਹ ਸੌ ਛੱਬੀ ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਬਾਈ ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ ਸਰੀ ਦੀ ਇੱਕ ਬੱਸ ਦੀ, ਜਿਹਦੇ ਵਿੱਚ ਇੱਕ ਨੌਜਵਾਨ ਕੋਲੋਂ ਗੰਨ ਫੜੀ ਹੈ ਤੇ ਨਾਲ ਦੀ ਨਾਲ ਫਿਰੌਤੀਆਂ ਦੇ ਹੱਲ ਵਾਸਤੇ ਜੋ ਸੂਬਾਈ ਕਮੇਟੀ ਬਣਾਈ ਜਾ ਰਹੀ ਆ, ਉਹਦਾ ਮੁਖੀ ਕਿਹਨੂੰ ਲਾਇਆ ਗਿਆ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਬਰੈਂਪਟਨ ਟੋਰਾਂਟੋ ਦੀ ਇੱਕ ਮਸ਼ਹੂਰ ਰੀਅਲ ਅਸਟੇਟ ਫਰਮ, ਉਹਦੇ ਉੱਤੇ ਦੋਸ਼ ਲੱਗੇ ਆ, ਲਾਇਸੈਂਸ ਮੁਅੱਤਲ ਹੋਏ ਆ, ਉਹਦੀ ਤੁਹਾਨੂੰ ਜਾਣਕਾਰੀ ਦੇਣੀ ਆ। ਸਾਕਾ ਨਕੋਦਰ, ਉੱਨੀ ਸੌ ਛਿਆਸੀ ਦੇ ਵਿੱਚ ਚਾਰ ਫਰਵਰੀ ਨੂੰ ਚਾਰ ਸਿੱਖ ਨੌਜਵਾਨ ਸ਼ਹੀਦ ਕੀਤੇ ਗਏ ਸੀ, ਉਸ ਸੰਬੰਧੀ ਸਿਟੀ ਆਫ ਐਡਮਿੰਟਨ ਅਤੇ ਸਿਟੀ ਆਫ ਬਰੈਂਪਟਨ ਵੱਲੋਂ ਇਹਨਾਂ ਨੂੰ ਯਾਦ ਕੀਤਾ ਗਿਆ, ਮਾਨਤਾ ਦਿੱਤੀ ਗਈ ਹੈ। ਲੈ ਕੇ ਚੱਲਾਂਗੇ ਤੁਹਾਨੂੰ ਅਮਰੀਕਾ, ਜਿੱਥੇ ਮਿਨੀਸੋਟਾ ਦੇ ਵਿੱਚ ਆਈਸ ਦੇ ਵਿਰੋਧ ਦੇ ਕਾਰਨ ਜੋ ਐਕਸ਼ਨ ਲਿਆ ਜਾ ਰਿਹਾ, ਉਹਦੀ ਗੱਲ ਹੋਣੀ ਹੈ। ਐਪਸਟਨ ਫਾਈਲਸ ਦੇ ਵਿੱਚ ਕਿਹਦਾ ਨਾਂ ਹੋਰ ਆ ਗਿਆ, ਉਹ ਤੁਹਾਨੂੰ ਦੱਸਾਂਗੇ ਤੇ ਅਖੀਰ ਦੇ ਵਿੱਚ ਗੱਲਬਾਤ ਹੋਊਗੀ ਅਮਰੀਕਾ ਤੇ ਇਰਾਨ ਦੀ, ਜਿਹੜੇ ਕਿ ਜੰਗ ਵੱਲ ਵਧਦੇ ਵਧਦੇ ਗੱਲਬਾਤ ਲਈ ਤਿਆਰ ਹੋਣ ਲੱਗੇ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰ ਗਏ Canada ਤੋਂ, Canada ਦੇ ਸ਼ਹਿਰ ਸਰੀ ਤੋਂ। ਸਰੀ ਦੇ ਵਿੱਚ ਪੁਲਿਸ ਨੇ ਇੱਕ ਅਠਾਰਾਂ ਸਾਲਾਂ ਦੇ ਨੌਜਵਾਨ ਨੂੰ ਬੱਸ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਤੇ ਹੋਇਆ ਇਸ ਤਰੀਕੇ ਕੱਲ੍ਹ ਸ਼ਾਮ ਤਕਰੀਬਨ ਸਵਾ ਕੁ ਛੇ ਵਜੇ ਸਰੀ ਦੇ ਫਰੇਜ਼ਰ ਹਾਈਵੇ ਅਤੇ ਇੱਕ ਸੌ ਸੱਠ ਸਟਰੀਟ ਦੇ ਕੋਲ ਕਿਸੇ ਨੇ ਕਾਲ ਕੀਤੀ ਕਿ ਬੱਸ ਦੇ ਵਿੱਚ ਇੱਕ ਨੌਜਵਾਨ ਸੁੱਤਾ ਪਿਆ, ਪਰ ਉਹਦੇ ਕੋਲੇ ਗਨ ਲੱਗਦੀ ਆ। ਸੋ ਮੌਕੇ ਤੇ ਪੁਲਿਸ ਅਤੇ ਟਰਾਂਜ਼ਿਟ ਅਧਿਕਾਰੀਆਂ ਵੱਲੋਂ ਐਕਸ਼ਨ ਕੀਤਾ ਗਿਆ, ਬੱਸ ਖਾਲੀ ਕਰਵਾ ਲਈ ਗਈ ਅਤੇ ਨੌਜਵਾਨ ਨੂੰ ਜਿਹੜਾ ਉਹ ਹਿਰਾਸਤ ਵਿੱਚ ਲੈ ਲਿਆ ਗਿਆ। ਉਹਦੇ ਕੋਲੋਂ ਬਕਾਇਦਾ ਇੱਕ ਗਨ ਬਰਾਮਦ ਕੀਤੀ ਗਈ ਹੈ ਤੇ ਉਹਦੇ ਵਿੱਚ ਬਾਅਦ 'ਚ ਪੁਲਿਸ ਨੇ ਦੱਸਿਆ ਕਿ ਜਿਹੜੀ ਇਹ ਬਰਾਮਦ ਕੀਤੀ ਗਨ ਹੈਗੀ ਆ ਰਿਪੈਲਕਾ ਗਨ ਆ, ਮਤਲਬ ਕਿ ਪਿਸਤੌਲ ਵਰਗੀ ਇੱਕ ਚੀਜ਼ ਆ, ਨਕਲੀ ਆ। ਤੇ ਅੱਜ ਕੱਲ੍ਹ ਗਨਸ ਜਿਹੜੀਆਂ ਉਹਨਾਂ ਤੋਂ ਡਰ ਬਹੁਤ ਪਿਆ ਹੋਇਆ, ਇਸ ਕਰਕੇ ਕਿਸੇ ਚੰਗੇ ਸ਼ਹਿਰੀ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਹੁਣ ਜਾਂਚ ਕੀਤੀ ਜਾ ਰਹੀ ਆ ਕਿ ਇਹ ਜਿਹੜੀ ਗਨ ਆ ਇਹ ਕਿਉਂ ਉਹ ਲਈ ਫਿਰਦਾ ਸੀਗਾ ਤੇ ਉਹਦਾ ਮਨੋਰਥ ਕੀ ਸੀਗਾ। ਤੇ ਅੱਜ ਕੱਲ੍ਹ ਥ੍ਰੀ ਡੀ ਗਨਸ ਦਾ, ਥ੍ਰੀ ਡੀ ਪ੍ਰਿੰਟਡ ਗਨਸ ਦਾ ਵੀ ਬਹੁਤ ਰੁਝਾਨ ਆ। ਜਿਹੜੀਆਂ ਗਨਸ ਨੇ ਉਹ ਅੱਜ ਕੱਲ੍ਹ ਥ੍ਰੀ ਡੀ ਪ੍ਰਿੰਟਰ ਦੇ ਨਾਲ ਡਿਜ਼ਾਈਨ ਕਰਕੇ ਕੱਢ ਲਈਆਂ ਜਾਂਦੀਆਂ ਅਤੇ ਉਹਨਾਂ ਤੋਂ ਵੀ ਕੰਮ ਲਿਆ ਜਾਂਦਾ ਗੋਲੀ ਚਲਾਉਣ ਦਾ, ਤੇ ਅਕਸਰ ਇਹ ਗੈਰ ਕਾਨੂੰਨੀ ਹਥਿਆਰਾਂ ਦੇ ਤੌਰ ਦੇ ਉੱਤੇ ਵਿਕਦੀਆਂ ਆ। ਸੋ ਇਸ ਕਰਕੇ ਹੁਣ ਇਸ ਰਿਪੈਲਕਾ ਗਨ ਦੀ ਵੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਹ ਨੌਜਵਾਨ ਜਿਹੜਾ ਫੜਿਆ ਗਿਆ ਅਠਾਰਾਂ ਸਾਲਾਂ ਦਾ, ਇਹਦੀ ਪਛਾਣ ਹਾਲੇ ਤੱਕ ਪੁਲਿਸ ਵੱਲੋਂ ਜਨਤਕ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਜੀ ਸੂਬਾ ਸਰਕਾਰ ਵੱਲੋਂ, ਬੀਸੀ ਸਰਕਾਰ ਵੱਲੋਂ ਇੱਕ ਸਲਾਹਕਾਰ ਕਮੇਟੀ ਬਣਾਈ ਗਈ ਆ ਜਿਹੜੀ ਕਿ ਫਿਰੌਤੀਆਂ ਦੇ ਮਾਮਲੇ ਦੇ ਉੱਤੇ ਐਕਸ਼ਨ ਕਰੂਗੀ, ਜਿਹੜੀ ਕਿ ਸਲਾਹ ਦੇਊਗੀ ਕਿ ਕਿਸ ਤਰੀਕੇ ਦੇ ਨਾਲ ਇਹ ਮਸਲਾ ਹੱਲ ਕੀਤਾ ਜਾ ਸਕਦਾ ਆ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਸੂਬਾ ਸਰਕਾਰ ਜਿਹੜੀ ਆ ਉਹ ਕਮਿਊਨਿਟੀ ਐਡਵਾਈਜ਼ਰੀ ਗਰੁੱਪ ਜਿਹੜੀ ਕਿ ਇੱਕ ਬਣਾਉਣਾ ਚਾਹੁੰਦੀ ਆ ਕਿ ਭਾਈਚਾਰੇ ਦੇ ਵਿੱਚੋਂ ਸਲਾਹ ਲਈ ਜਾਵੇ ਕਿ ਇਸ ਮਸਲੇ ਦਾ ਹੱਲ ਕਿਵੇਂ ਕੀਤਾ ਜਾ ਸਕਦਾ। ਸੋ ਇਹਦੇ ਵਿੱਚ ਉਹਨਾਂ ਲੋਕਾਂ ਨੂੰ ਲਿਆ ਜਾਣਾ ਆ ਜਿਹੜੇ ਕਿਸੇ ਮਾਮਲੇ ਦੀ ਜਾਣਕਾਰੀ ਰੱਖਦੇ ਆ, ਇਸ ਮਸਲੇ ਦਾ ਹੱਲ ਕੱਢਣ ਦੀ ਸਮਰੱਥਾ ਰੱਖਦੇ ਆ। ਸੋ ਜਿਹੜਾ ਪਹਿਲਾ ਨਾਂ ਆਇਆ ਉਹ former anti gang task force ਦੇ ਸੀਨੀਅਰ ਆਫੀਸਰ ਨੇ ਪੌਲ ਡਡਵਾਲ। ਪੌਲ ਡਡਵਾਲ ਦਾ ਲੰਮਾ ਤਜਰਬਾ ਆ, ਜਿਹੜੀ ਗੈਂਗ ਵਿਰੋਧੀ ਹਿੰਸਾ ਦੀ ਇੱਕ ਮੁਹਿੰਮ ਚੱਲੀ ਸੀਗੀ ਉਹਦੇ ਵਿੱਚ ਪੁਲਿਸ ਵੱਲੋਂ ਜਿਹੜੀ ਟਾਸਕ ਫੋਰਸ ਬਣਾਈ ਸੀ ਉਹਦੇ ਵਿੱਚ ਉਹਨਾਂ ਨੇ ਲੰਮਾ ਸਮਾਂ ਕੰਮ ਕੀਤਾ, ਉਹਨਾਂ ਦਾ ਤਜਰਬਾ ਆ, ਉਹਨਾਂ ਨੂੰ ਪਤਾ ਆ ਸਾਰੀ ਗੱਲਬਾਤ ਦਾ ਵੀ ਇਹ ਮਸਲੇ ਕਿਵੇਂ ਹੁੰਦੇ ਆ, ਇਹਦਾ ਹੱਲ ਕਿਵੇਂ ਕੱਢਿਆ ਜਾ ਸਕਦਾ, ਕਿਹੜੀਆਂ ਖਾਮੀਆਂ ਆ, ਕਿਹੜੀਆਂ ਕਮਜ਼ੋਰੀਆਂ ਆ ਮੋਹਰਲੇ ਵਾਲੀਆਂ ਤਾਕਤਾਂ ਵਿੱਚ ਤੇ ਇਹਨੂੰ ਕਿਵੇਂ ਨਜਿੱਠਿਆ ਜਾ ਸਕਦਾ। ਸੋ ਪੌਲ ਡਡਵਾਲ ਇਸ ਕਮੇਟੀ ਨੂੰ ਜਿਹੜਾ ਆ ਉਹ ਚੇਅਰ ਕਰਨਗੇ ਜੀ ਤੇ ਬਾਕੀ ਬੰਦੇ ਜਿਹੜੇ ਆ ਹੋਰ ਫਿਰ ਹੁਣ ਪਾਏ ਜਾਣਗੇ। ਨਜ਼ਰਾਂ ਲੱਗੀਆਂ ਹੋਈਆਂ ਕਿ ਸੂਬਾ ਸਰਕਾਰ ਜਿਹੜੀ ਕਮੇਟੀ ਬਣਾਉਂਦੀ ਆ, ਉਹਦੇ ਵਿੱਚ ਜਾਅਲੀ ਬੰਦੇ ਪੈਂਦੇ ਆ ਜਾਂ ਅਸਲੀ ਬੰਦੇ ਪੈਂਦੇ ਆ, ਜਿਹਨਾਂ ਨੂੰ ਵਾਕਿਆ ਮਸਲੇ ਦੀ ਨੌਲੇਜ ਆ, ਉਹ ਮਸਲੇ ਦੀ ਸਮਝ ਰੱਖਦੇ ਆ, ਮਹਿਸੂਸ ਕਰਦੇ ਆ, ਕਮਿਊਨਿਟੀ ਦੇ ਇਨ ਐਂਡ ਆਊਟ ਦਾ ਅੰਦਰ ਦਾ ਪਤਾ ਉਹਨਾਂ ਨੂੰ ਵੀ ਅਸਲੀ ਗੱਲਬਾਤ ਕੀ ਆ, ਨਾ ਕਿ ਇੱਧਰ ਉੱਧਰ ਪੜ੍ਹ ਕੇ ਸਿਰਫ ਜਾਣਕਾਰੀ ਲਈ ਹੋਈ ਆ, ਤੇ ਜਾਂ ਫਿਰ ਉਹ ਸਿਆਸਤਦਾਨਾਂ ਦੇ ਕਰੀਬੀ ਆ, ਉਹਨਾਂ ਦੀ ਜਾਣਕਾਰੀ ਸਿਰਫ ਇੰਨੀ ਓ ਆ ਕਿ ਉਹ ਕਿਸੇ ਐਮ ਐਲ ਏ ਦੇ ਜਾਂ ਐਮ ਪੀ ਦੇ ਕਰੀਬੀ ਆ, ਇਸ ਕਰਕੇ ਉਹਨਾਂ ਨੂੰ ਕਮੇਟੀ ਵਿੱਚ ਪਾਇਆ ਜਾ ਰਿਹਾ। ਲੋਕਲ ਜ਼ਮੀਨੀ ਲੈਵਲ ਦੇ ਉੱਤੇ ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ, ਨਾ ਹੀ ਉਹ ਕਿਸੇ ਜਿਹੜਾ ਕਹਿ ਸਕਦੇ ਹਾਂ ਕਿ ਪੀੜਤ ਦੇ ਨਾਲ ਕੋਈ ਵਾਹ ਵਾਸਤਾ ਰੱਖਦੇ ਆ ਤੇ ਜਾਂ ਨਾ ਹੀ ਉਹਨਾਂ ਨੂੰ ਧੁਰ ਅੰਦਰ ਤੱਕ ਦੀ ਕੋਈ ਜਾਣਕਾਰੀ ਆ। ਸੋ ਜੇਕਰ ਤਾਂ ਕਮੇਟੀ ਦੇ ਵਿੱਚ ਉਹ ਬੰਦੇ ਰੱਖੇ ਜਾਣਗੇ ਜਿਹਨਾਂ ਨੂੰ ਮਸਲੇ ਦੀ ਸੋਝੀ ਆ, ਸਮਝ ਆ, ਉਹ ਮਸਲਾ ਮਹਿਸੂਸ ਕਰਦੇ ਆ, ਉਹਨਾਂ ਦੇ ਕੋਲ ਹੱਲ ਕੱਢਣ ਦੀ ਸਮਰੱਥਾ ਵੀ ਆ, ਤਾਂ ਵਾਕਿਆ ਇਹ ਕਮੇਟੀ ਜਿਹੜੀ ਆ ਕਾਰਗਰ ਹੋ ਸਕਦੀ ਆ। ਅਦਰਵਾਈਜ਼ ਸਿਰਫ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਕਾਰਵਾਈ ਹੋ ਸਕਦੀ ਆ। ਪਰ ਜਿਹੜਾ ਚੇਅਰ ਨਿਯੁਕਤ ਕੀਤਾ ਪੌਲ ਡਡਵਾਲ, ਉਹਨਾਂ ਦੇ ਉੱਤੇ ਬੜੀਆਂ ਆਸਾਂ ਆ, ਕਿਉਂਕਿ ਉਹਨਾਂ ਦਾ ਜਿਹੜਾ ਟਰੈਕ ਰੈਕਡ ਆ ਉਹ ਬਹੁਤ ਵਧੀਆ ਆ। ਉਮੀਦ ਆ ਕਿ ਜਿਹੜੀ ਇਹ ਕਮੇਟੀ ਚੁਣੀ ਜਾਣੀ ਆ, ਜਿਹਦੀ ਉਹਨਾਂ ਨੇ ਅਗਵਾਈ ਕਰਨੀ ਆ, ਉਹਦੇ ਵਿੱਚ ਉਹਨਾਂ ਦਾ ਵੀ ਹੱਥ ਹੋਊਗਾ। ਉਹ ਇਸ ਕਮੇਟੀ ਦੇ ਵਿੱਚ ਉਹੀ ਬੰਦੇ ਲੈਣਗੇ ਜਿਹੜੇ ਕਿ ਇਸ ਮਸਲੇ ਨੂੰ ਸਮਝਦੇ ਆ ਤੇ ਹੱਲ ਕੱਢਣ ਦੇ ਵਾਸਤੇ ਦਿਮਾਗ ਵੀ ਰੱਖਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ Real Estate Council of Ontario the. Canada ਭਰ ਦੇ ਵਿੱਚ ਬਹੁਤ ਸਾਰੀਆਂ ਰੀਅਲ ਅਸਟੇਟ ਫਰਮਸ ਅਜਿਹੀਆਂ ਨੇ ਜਿਨ੍ਹਾਂ ਨੇ ਲੋਕਾਂ ਨੂੰ ਗਲਤ ਸਲਾਹ ਦਿੱਤੀ ਆ ਤੇ ਜਾਂ ਫਿਰ ਉਹਨਾਂ ਦੇ ਨਾਲ ਕੰਮ ਕਰਦੇ ਰੀਅਲਟਰਾਂ ਨੇ ਲੋਕਾਂ ਦੇ ਪੈਸੇ ਫਸਾ ਦਿੱਤੇ ਆ, ਜਾਂ ਬ੍ਰੋਕਰੇਜ ਦੇ ਜਿਹੜੇ ਮੈਨੇਜਰ ਸੀ, ਡਾਇਰੈਕਟਰ ਸੀਗੇ, ਉਹਨਾਂ ਨੇ ਅਮਾਨਤ ਵਿੱਚ ਖਿਆਨਤ ਕੀਤੀ ਆ, ਮਤਲਬ ਕਿ ਜਿਹੜਾ ਲੋਕਾਂ ਦਾ ਪੈਸਾ ਸੀਗਾ ਉਹ ਆਪਣੇ ਨਿੱਜੀ ਹਿੱਤਾਂ ਦੇ ਵਾਸਤੇ ਵਰਤਿਆ। ਸੋ ਇੱਕ ਬਹੁਤ ਹੀ ਉੱਭਰਦੇ ਨਾਲ, ਤੇਜ਼ੀ ਦੇ ਨਾਲ ਉੱਭਰਦਾ ਨਾਂ ਸੀਗਾ save Max real estate brokerage. Ontario ਦੇ ਵਿੱਚ, ਟੋਰਾਂਟੋ ਇਲਾਕੇ ਦੇ ਵਿੱਚ, ਬਰੈਂਪਟਨ, ਮਿਸੀਸਾਗਾ ਦੇ ਵਿੱਚ ਇਹਨਾਂ ਦੀਆਂ ਚਾਰ ਜਿਹੜੀਆਂ ਅਜਿਹੀਆਂ ਬ੍ਰੋਕਰੇਜ ਸੀਗੀਆਂ, Save Max Real Estate Inc, Save Max First Choice, Save Max Supreme and Save Max Ace. ਇਹਨਾਂ ਦੇ ਉੱਤੇ Real Estate Council of Ontario ਨੇ ਜਿਹੜੀ ਆ ਕਾਰਵਾਈ ਕੀਤੀ ਆ, ਇਹਨਾਂ ਦੀ ਤੁਰੰਤ ਸਸਪੈਂਸ਼ਨ ਕਰ ਦਿੱਤੀ ਆ। ਇਸ ਦੇ ਨਾਲ ਚਾਰ ਸੌ ਦੇ ਕਰੀਬ ਇਹਨਾਂ ਦੇ ਨਾਲ ਜੁੜੇ ਹੋਏ ਰੀਅਲਟਰ ਪ੍ਰਭਾਵਿਤ ਹੋਣਗੇ ਤੇ ਨਾਲ ਹੀ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਕਿ ਤੁਹਾਡਾ ਜਿਹੜਾ ਲਾਇਸੈਂਸ ਆ ਉਹ ਰੱਦ ਕਿਉਂ ਨਾ ਕੀਤਾ ਜਾਵੇ। ਸੋ ਇਹਨਾਂ ਦੇ ਉੱਤੇ ਦੋਸ਼ ਇਹ ਨੇ ਕਿ ਇਹਨਾਂ ਨੇ ਤਕਰੀਬਨ ਪੌਣੇ ਤਿੰਨ ਮਿਲੀਅਨ ਡਾਲਰ ਜੋ ਕਿ ਬ੍ਰੋਕਰੇਜ ਦੇ ਵਿੱਚ ਟਰਸਟ ਅਕਾਊਂਟਸ ਦੇ ਵਿੱਚ ਲੋਕਾਂ ਦਾ ਪਿਆ ਹੁੰਦਾ ਡਿਪੋਜ਼ਿਟਸ ਵਗੈਰਾ ਦਾ, ਉਹ ਆਪਣੇ ਨਿੱਜੀ ਤੌਰ ਦੇ ਉੱਤੇ ਵਰਤ ਲਿਆ, ਜਿਹੜੀ ਇੱਕ ਅਮਾਨਤ ਵਿੱਚ ਖਿਆਨਤ ਵਾਲੀ ਗੱਲ ਹੈਗੀ ਆ। ਸੋ ਇਸ ਕਰਕੇ ਇਹਨਾਂ ਦੇ ਲਾਇਸੈਂਸ ਮਨਸੂਖ ਕੀਤੇ ਗਏ ਆ। ਸੋ ਇਸੇ ਤਰੀਕੇ ਦੀਆਂ ਕਾਰਵਾਈਆਂ ਬੀ ਸੀ ਦੇ ਵਿੱਚ ਵੀ ਹੋ ਚੁੱਕੀਆਂ, ਸਪੈਸ਼ਲੀ ਕੁਝ ਚਾਈਨੀਜ਼ ਫਰਮਸ ਜਿਹੜੀਆਂ ਸੀਗੀਆਂ ਉਹਨਾਂ ਨੇ ਕੁਝ ਇਹੋ ਜਿਹੀਆਂ ਕਾਰਵਾਈਆਂ ਕੀਤੀਆਂ ਜਿਨ੍ਹਾਂ ਦੇ ਨਾਲ ਉਹਨਾਂ ਦੇ ਲਾਇਸੈਂਸ ਪਹਿਲਾਂ ਰੱਦ ਹੋਏ ਆ ਤੇ ਫਿਰ ਉਹਨਾਂ ਦਾ ਬਿਲਕੁਲ ਹੀ ਖਾਤਮਾ ਹੋਇਆ। ਸੋ ਜਿਹੜਾ ਰੀਅਲ ਅਸਟੇਟ ਪ੍ਰੋਫੈਸ਼ਨ ਆ, ਇਹ Canada ਦੇ ਵਿੱਚ ਇੱਕ ਬੜਾ ਮਾਣ ਸਤਿਕਾਰ ਵਾਲਾ ਪ੍ਰੋਫੈਸ਼ਨ ਸੀਗਾ। ਇਹਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਦਾ ਮਾਣ ਆਦਰ ਬਹੁਤ ਹੁੰਦਾ ਸੀਗਾ, ਸਹੀ ਸਲਾਹ ਦਿੰਦੇ ਸੀਗੇ, ਕੰਮ ਬੜਾ ਪ੍ਰੋਫੈਸ਼ਨਲੀ ਕਰਦੇ ਸੀਗੇ। ਪਰ ਹੁਣ ਹਾਲਾਤ ਇਹ ਹੋ ਗਏ ਕਿ ਲਾਗੀਆਂ ਨੇ ਲਾਗ ਲੈਣ ਵਾਲੀ ਗੱਲ ਹੋਈ ਪਈ ਸੀਗੀ ਵੀ ਸਾਡੇ ਕਮਿਸ਼ਨ ਵਾਲੇ ਪੈਸੇ ਬਣ ਜਾਣ, ਮੂਹਰਿਓਂ ਜਿਹੜਾ ਬੰਦਾ ਚਾਹੇ ਉਹਨੂੰ ਪੈਸੇ ਬਣ ਚਾਹੇ ਉਹ ਡੁੱਬ ਜਾਵੇ ਅਤੇ ਸਾਨੂੰ ਉਹਦੀ ਕੋਈ ਪਰਵਾਹ ਨਹੀਂ ਹੈਗੀ। ਇਹੀ ਕਾਰਨ ਹੈਗੇ ਆ ਕਿ ਬਹੁਤ ਸਾਰੇ ਲੋਕ ਜਿਹੜੇ ਜਿਵੇਂ ਪਹਿਲਾਂ ਰੀਅਲਟਰਾਂ ਦਾ ਸਤਿਕਾਰ ਕਰਦੇ ਸੀਗੇ, ਉਸ ਤਰ੍ਹਾਂ ਕਰਦੇ ਨਹੀਂ। ਬਾਕੀ ਰੀਅਲ ਸਟੇਟ ਦੇ ਨਾਂ ਹੇਠ ਜੋ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਬੜੀ ਜਿਹੜੀ ਆ ਦੇਖ ਕੇ ਕਈ ਵਾਰੀ ਸ਼ਰਮਸਾਰੀ ਹੁੰਦੀ ਆ ਕਿ ਕਈ ਤਾਂ ਬੀਬੀਆਂ ਇੱਦਾਂ ਐਡ ਕਰਦੀਆਂ ਵੀ ਉਹ ਘਰ ਦਾ ਜਾਂ ਪ੍ਰੋਪਰਟੀ ਘੱਟ ਦਿਖਾਉਂਦੀਆਂ, ਆਪਣੇ ਸਰੀਰ ਦੇ ਅੰਗ ਜਿਹੜੀਆਂ ਉਹ ਜ਼ਿਆਦਾ ਦਿਖਾਉਂਦੀਆਂ ਆ। ਅਤੇ ਇਹੋ ਜਿਹੀ ਜਿਹੜੀ ਨੀਤੀ ਜਦੋਂ ਆ ਜਾਵੇ ਕਿਸੇ ਸਿਸਟਮ ਦੇ ਵਿੱਚ ਅਤੇ ਉਹਦੇ ਨਾਲ ਬਾਕੀ ਸਾਰਿਆਂ ਨੂੰ ਨਮੋਸ਼ੀ ਹੁੰਦੀ ਆ। ਕੁਝ ਰੀਅਲਟਰ ਜਿਹੜੇ ਨੇ ਉਹ ਬੋਰਡਸ ਤੱਕ ਪਹੁੰਚ ਕਰ ਰਹੇ ਆ ਕਿ ਇਹੋ ਜਿਹੀਆਂ ਕਾਰਵਾਈਆਂ ਦੇ ਉੱਤੇ ਤੁਰੰਤ ਰੋਕ ਲਾਉਣੀ ਚਾਹੀਦੀ ਆ। ਜਿਹੜੇ ਅੱਡ ਅੱਡ ਸੂਬਿਆਂ ਦੇ ਅੱਡ ਅੱਡ ਥਾਂ ਦੇ ਰੀਅਲ ਸਟੇਟ ਬੋਰਡ ਨੇ, ਐਸੋਸੀਏਸ਼ਨਾਂ ਆ, ਉਹਨਾਂ ਵੱਲੋਂ ਇਹਦੇ ਉੱਤੇ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ ਆ ਤਾਂ ਕਿ ਥੋੜ੍ਹਿਆਂ ਜਿਹਿਆਂ ਦੀਆਂ ਗਲਤੀਆਂ ਦੇ ਕਰਕੇ, ਥੋੜ੍ਹੇ ਜਿਹਿਆਂ ਦੇ ਹੋਸ਼ੇਪਣ ਦੇ ਕਾਰਨ ਸਾਰਿਆਂ ਦਾ ਨੁਕਸਾਨ ਹੋ ਰਿਹਾ ਆ। ਇਸ ਦੇ ਨਾਲ ਹੀ ਸਰੀ ਦੇ ਕਈ ਮੌਰਗੇਜ ਬ੍ਰੋਕਰ ਅਤੇ ਰੀਅਲਟਰ ਇਸ ਵੇਲੇ ਪਤਾ ਲੱਗਾ ਵੀ ਲੁਕਦੇ ਫਿਰ ਰਹੇ ਆ। ਉਹਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਲੋਕਾਂ ਦੇ ਪੈਸੇ ਦੇਣ ਵਾਲੇ ਆ ਜਾਂ ਪੈਸੇ ਇੱਧਰ ਉੱਧਰ ਲਵਾ ਤੇ ਆ, ਖਾਸ ਕਰਕੇ ਭਾਰਤ ਤੋਂ ਜਾਂ ਹੋਰ ਮੁਲਕਾਂ ਤੋਂ ਪੈਸੇ ਇੱਥੇ ਇਨਵੈਸਟ ਕਰਾ ਤੇ ਆ, ਉਹ ਪੈਸੇ ਡੁੱਬ ਚੁੱਕੇ ਆ। ਜਿਹਨਾਂ ਦੇ ਡੁੱਬੇ ਆ ਉਹ ਲੱਭਦੇ ਫਿਰ ਰਹੇ ਆ। ਕੁਝ ਮਾਮਲੇ ਤਾਂ ਅਜਿਹੇ ਵੀ ਸਾਹਮਣੇ ਆਏ ਆ ਕਿ ਅਜਿਹੇ ਪ੍ਰੋਫੈਸ਼ਨਲ ਕਹਾਉਂਦੇ ਲੋਕ ਆਪਣਾ ਘਰ ਹੁਣ ਕਿਰਾਏ 'ਤੇ ਦੇ ਕੇ ਕਿਤੇ ਹੋਰ ਕਿਰਾਏ ਦੇ ਉੱਤੇ ਲੁੱਕ ਕੇ ਰਹਿ ਰਹੇ ਆ। ਸੋ ਹੱਥਾਂ ਨਾਲ ਦਿੱਤੀਆਂ ਜੀ ਉਹ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ ਆ। Canada ਦੇ ਵਿੱਚ ਇਹ ਗੱਲ ਆਮ ਹੀ ਸੀਗੀ ਵੀ ਜੇ ਮੌਰਗੇਜ ਨਹੀਂ ਹੁੰਦੀ ਅਸੀਂ ਕਰਾ ਦਿਆਂਗੇ, ਉਹਦੇ ਵਾਸਤੇ ਜਾਅਲੀ ਟੀ ਫੋਰ ਬਣਾਉਣੀਆਂ ਪੈਣ, ਜਾਅਲੀ ਇਨਕਮ ਦੇ ਡਾਕੂਮੈਂਟ ਬਣਾਉਣੇ ਪੈਣ, ਅਗਲੇ ਨੂੰ ਘਰ ਦਵਾ ਦਿੰਦੇ ਸੀਗੇ ਲੈ ਕੇ, ਪਰ ਉਹ ਘਰ ਦੀਆਂ ਕਿਸ਼ਤਾਂ ਤਾਂ ਅਸਲੀ ਇਨਕਮ ਚੋਂ ਦੇ ਹੋਣੀਆਂ। ਉਹ ਹੁਣ ਲੋਕ ਰੋ ਰਹੇ ਆ ਫਸੇ ਹੋਏ ਅਤੇ ਨਾਲ ਦੀ ਨਾਲ ਇਹਨਾਂ ਨੂੰ ਕੋਸ ਰਹੇ ਆ। ਇਹਨਾਂ ਅਨਪ੍ਰੋਫੈਸ਼ਨਲ ਰੀਅਲਟਰਸ ਅਤੇ ਅਨਪ੍ਰੋਫੈਸ਼ਨਲ ਮੌਰਗੇਜ ਬ੍ਰੋਕਰਸ ਦੇ ਕਾਰਨ ਸਮੁੱਚੀ ਇੰਡਸਟਰੀ ਦਾ ਭੱਠਾ ਬੈਠਾ ਆ ਅਤੇ ਉਹਦੀ ਸਜ਼ਾ ਜਿਹੜੀ ਆ ਹਰੇਕ ਇਨਵੈਸਟਰ ਨੂੰ ਭੁਗਤਣੀ ਪੈ ਰਹੀ ਆ। ਇਸ ਨਾਲ ਆਪਾਂ ਗੱਲਬਾਤ ਕਰਾਂਗੇ ਜੀ ਸਾਕਾ ਨਕੋਦਰ ਦੀ। ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਨਕੋਦਰ, ਜੋ ਕਿ ਜਲੰਧਰ ਦਾ ਇੱਕ ਕਸਬਾ ਆ, ਉੱਥੇ ਚਾਰ ਸਿੱਖ ਨੌਜਵਾਨ ਸ਼ਹੀਦ ਕਰ ਦਿੱਤੇ ਗਏ ਸੀਗੇ। ਇਹ ਚਾਰ ਸਿੱਖ ਨੌਜਵਾਨ ਜੁੜ ਕੇ ਫੈਡਰੇਸ਼ਨ ਦੇ ਨਾਲ ਸੰਬੰਧਿਤ ਸੀ ਅਤੇ ਉਸ ਵੇਲੇ ਇੱਕ ਜਲੂਸ ਦੇ ਵਿੱਚ ਸ਼ਾਮਲ ਸੀ ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਜੋਂ ਕੱਢਿਆ ਜਾ ਰਿਹਾ ਸੀ। ਅਤੇ ਉਸ ਮੌਕੇ ਥਾਣੇਦਾਰ ਜਸਕੀਰਤ ਸਿੰਘ ਅਤੇ ਉਸ ਦੀ ਫੌਜ ਵੱਲੋਂ ਇਹਨਾਂ ਨੌਜਵਾਨਾਂ ਨੂੰ ਜਿਹੜਾ ਆ ਉਹ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਸੀ। ਤਕਰੀਬਨ ਤੁਸੀਂ ਦੇਖ ਸਕਦੇ ਆ ਕਿ ਛਿਆਸੀ ਤੋਂ ਲੈ ਕੇ ਛੱਬੀ ਆ ਗਿਆ ਆ ਅਤੇ ਇੰਨਿਆਂ ਸਾਲਾਂ ਦੇ ਵਿੱਚ ਪਰਿਵਾਰ ਜਿਹੜਾ ਇਨਸਾਫ ਦੇ ਵਾਸਤੇ ਦਰ ਬਦਰ ਭਟਕਦਾ ਰਿਹਾ। ਭਾਈ ਰਵਿੰਦਰ ਸਿੰਘ ਲਿੱਤਰਾਂ, ਉਹਨਾਂ ਦੇ ਪਿਤਾ ਜੀ ਸਰਦਾਰ ਬਲਦੇਵ ਸਿੰਘ ਲਗਾਤਾਰ ਜਿਹੜਾ ਇਨਸਾਫ ਦੀ ਲੜਾਈ ਲੜ ਰਹੇ ਆ। ਉਹਨਾਂ ਦੇ ਭਰਾਤਾ ਡਾਕਟਰ ਹਰਿੰਦਰ ਸਿੰਘ ਹੁਣੀ ਇਸ ਲੜਾਈ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਆ। ਬਾਕੀ ਪਰਿਵਾਰਾਂ ਦੇ ਜਿਹੜੇ ਪਰਿਵਾਰਕ ਜੀ ਨੇ ਉਹ ਵੀ ਜ਼ੋਰ ਲਾ ਰਹੇ ਆ, ਪਰ ਸਰਕਾਰਾਂ ਬਦਲਦੀਆਂ ਰਹੀਆਂ, ਇਸ ਮਾਮਲੇ ਵਿੱਚ ਇਨਸਾਫ ਜਿਹੜਾ ਬਿਲਕੁਲ ਨਹੀਂ ਮਿਲਿਆ। ਇੱਥੋਂ ਤੱਕ ਕਿ ਉਹ ਵੀ ਸਰਕਾਰਾਂ ਆਈਆਂ ਭਗਵੰਤ ਮਾਨ ਵਰਗਿਆਂ ਦੀਆਂ, ਜਦੋਂ ਕਿ ਵਿਰੋਧੀ ਧਿਰ ਵਿੱਚ ਹੁੰਦੇ ਉਹ ਕਹਿੰਦੇ ਹੁੰਦੇ ਵੀ ਸਾਡੀ ਸਰਕਾਰ ਬਣ ਲੈਣ ਦਿਓ ਇੱਕ ਵਾਰੀ, ਅਸੀਂ ਇਹ ਮਸਲਾ ਹੱਲ ਕਰਾਂਗੇ, ਪਰ ਉਹਨਾਂ ਨੇ ਵੀ ਕੋਈ ਸੁਣਵਾਈ ਜਿਹੜੀ ਆ ਨਹੀਂ ਕੀਤੀ ਆ। ਤੇ ਹੁਣ ਕੀ ਹੋਇਆ ਕਿ ਵਿਦੇਸ਼ਾਂ ਦੇ ਵਿੱਚ ਇਸ ਨੂੰ ਲਗਾਤਾਰ ਇਸ ਸਾਕੇ ਨੂੰ ਯਾਦ ਕੀਤਾ ਜਾਂਦਾ ਆ, ਗਾਂਹ ਦੀ ਗਾਂਹ ਮਾਨਤਾ ਮਿਲ ਰਹੀ ਆ। ਤੇ ਹੁਣ ਕੀ ਹੋਇਆ ਕਿ ਇਸ ਸਾਲ ਸਿਟੀ ਆਫ ਐਡਮਿੰਟਨ ਅਤੇ ਸਿਟੀ ਆਫ ਬਰੈਂਪਟਨ, Canada ਦੇ ਦੋਨੇ ਵੱਡੇ ਸ਼ਹਿਰ ਨੇ, ਇਹਨਾਂ ਵੱਲੋਂ ਸਾਕਾ ਨਕੋਦਰ ਨੂੰ ਯਾਦ ਕੀਤਾ ਗਿਆ, ਪ੍ਰੋਕਲੇਮੇਸ਼ਨ ਦਿੱਤੀ ਗਈ ਆ, ਇਹਨੂੰ ਮਾਨਤਾ ਦਿੱਤੀ ਗਈ ਹੈ। ਸੋ ਸ਼ਹੀਦਾਂ ਦੇ ਪਰਿਵਾਰ ਜਿਹੜੇ ਲਗਾਤਾਰ ਇਨਸਾਫ ਲਈ ਵੀ ਲੜ ਰਹੇ ਆ ਤੇ ਇਹਨਾਂ ਸ਼ਹੀਦਾਂ ਦੀ ਗੱਲ ਪੂਰੀ ਦੁਨੀਆ ਤੱਕ ਪਹੁੰਚਾਉਣ ਦੇ ਵਾਸਤੇ ਵੀ ਅਜਿਹੀਆਂ ਕੋਸ਼ਿਸ਼ਾਂ ਕਰਦੀਆਂ ਰਹਿੰਦੇ ਨੇ ਤਾਂ ਕਿ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਇਨਸਾਫ ਮਿਲ ਸਕੇ। ਸੋ ਇਹ ਲੌਬੀ ਜਿਹੜੀ ਆ ਪਰਿਵਾਰਾਂ ਵੱਲੋਂ ਇਹ ਜ਼ੋਰ ਜਿਹੜਾ ਆ ਲਗਾਤਾਰ ਲਾਇਆ ਜਾ ਰਿਹਾ ਆ। ਗੱਲ ਕਰੀਏ ਅਮਰੀਕਾ ਦੀ ਤਾਂ ਅਮਰੀਕਾ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਕਾਫੀ ਸਖਤੀ ਕੀਤੀ ਹੋਈ ਆ। ਜਿਹੜੇ ਲੋਕ ਗੈਰ ਕਾਨੂੰਨੀ ਨੇ ਉਹਨਾਂ ਨੂੰ ਇੱਥੋਂ ਕੱਢਣ ਦੇ ਵਾਸਤੇ ਪੂਰਾ ਜ਼ੋਰ ਲਾਇਆ ਹੋਇਆ। ਅੱਡ ਅੱਡ ਸੂਬਿਆਂ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ, ਜਿਹਨੂੰ ਆਪਾਂ ਛੋਟਾ ਨਾਂ ਆਈਸ ਦਿੱਤਾ ਹੋਇਆ, ਆਈਸ ਵੱਲੋਂ ਲਗਾਤਾਰ ਛਾਪੇ ਮਾਰੇ ਜਾਂਦੇ ਆ, ਲੋਕਾਂ ਨੂੰ ਧੱਕੇ ਨਾਲ ਚੱਕ ਚੱਕ ਕੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ। ਇਹਦੇ ਵਿਰੋਧ ਦੇ ਵਿੱਚ ਬਹੁਤ ਸਾਰੇ ਸੂਬਿਆਂ ਦੇ ਲੋਕ ਉੱਠ ਖੜ੍ਹੇ ਆ ਵੀ ਇਹ ਕੰਮ ਗਲਤ ਹੋ ਰਿਹਾ ਆ, ਵੀ ਸਾਡੇ ਗੁਆਂਢੀ ਜਿਹੜੇ ਬੜੇ ਸ਼ਾਂਤੀ ਦੇ ਨਾਲ ਰਹਿ ਰਹੇ ਸੀਗੇ ਵੀ ਉਹਨਾਂ ਦੇ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ। ਮਿਨੇਸੋਟਾ ਅਮਰੀਕਾ ਦਾ ਇੱਕ ਸੂਬਾ ਆ, ਇਹਦਾ ਸ਼ਹਿਰ ਮਿਨੀਐਪੋਲਿਸ ਕਾਫੀ ਚਰਚਾ ਦੇ ਵਿੱਚ ਰਿਹਾ ਆ। ਸੋ ਮਿਨੇਸੋਟਾ ਸੂਬੇ ਦੇ ਵਿੱਚ ਆਈਸ ਨੂੰ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਆ। ਇਸ ਕਸ਼ਮਕਸ਼ ਦੇ ਵਿੱਚ ਇੱਕ ਮੌਤ ਵੀ ਜਿਹੜੀ ਹੋ ਚੁੱਕੀ ਆ ਆਈਸ ਦੇ ਹੱਥੋਂ। ਹੁਣ ਕੀ ਹੋਇਆ ਕਿ ਸੂਬਾ ਸਰਕਾਰ ਦੇ ਵਿੱਚੋਂ ਵੀ ਕੁਝ ਲੋਕ ਜਿਹੜੇ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ, ਅਖੀਰ ਟਰੰਪ ਪ੍ਰਸ਼ਾਸਨ ਨੂੰ ਇਸ ਸੂਬੇ ਦੇ ਵਿੱਚ ਆਈਸ ਅਧਿਕਾਰੀਆਂ ਦੀ ਗਿਣਤੀ ਘਟਾਉਣ ਵਾਸਤੇ ਸਹਿਮਤ ਹੋਣਾ ਪਿਆ। ਇੱਕ ਅੰਦਾਜ਼ੇ ਦੇ ਮੁਤਾਬਕ ਇਸ ਸੂਬੇ ਦੇ ਵਿੱਚ ਫੈਡਰਲ ਆਈਸ ਅਧਿਕਾਰੀਆਂ ਦੀ ਗਿਣਤੀ ਤਕਰੀਬਨ ਤਿੰਨ ਹਜ਼ਾਰ ਦੇ ਕਰੀਬ ਆ, ਜਿਹਦੇ ਵਿੱਚੋਂ ਹੁਣ ਸੱਤ ਸੌ ਦੇ ਕਰੀਬ ਵਾਪਸ ਬੁਲਾਏ ਜਾ ਰਹੇ ਆ। ਸੋ ਇੱਕ ਅੰਦਾਜ਼ੇ ਦੇ ਮੁਤਾਬਕ ਪੱਚੀ ਫੀਸਦੀ ਆਈਸ ਅਧਿਕਾਰੀ ਵਾਪਸ ਬੁਲਾਏ ਜਾ ਰਹੇ ਆ, ਕਿਉਂਕਿ ਟਰੰਪ ਪ੍ਰਸ਼ਾਸਨ ਅਤੇ ਜਿਹੜੀ ਸੂਬਾ ਸਰਕਾਰ ਦੇ ਅਧਿਕਾਰੀ ਨੇ ਉਹਨਾਂ ਦੇ ਵਿਚਾਲੇ ਸਮਝੌਤਾ ਹੋ ਗਿਆ ਕਿ ਜੇਕਰ ਆਪਾਂ ਲੋਕਾਂ ਨੂੰ ਕੰਟਰੋਲ ਕਰਨਾ, ਲੋਕ ਜਿਹੜੇ ਵਿਰੋਧ ਕਰ ਰਹੇ ਆ, ਆਈਸ ਦੇ ਗਲ ਪੈ ਰਹੇ ਆ, ਤਾਂ ਆਪਾਂ ਨੂੰ ਘੱਟੋ ਘੱਟ ਇਹ ਸੁਨੇਹਾ ਦੇਣਾ ਪਊਗਾ ਵੀ ਅਸੀਂ ਬੰਦੇ ਘਟਾ ਰਹੇ ਹਾਂ। ਸੋ ਲੋਕ ਜਿਹੜੇ ਉਹ ਕਹਿ ਰਹੇ ਕਿ ਸਾਡੀ ਜਿੱਤ ਹੋਈ ਆ, ਅਸੀਂ ਵਿਰੋਧ ਪ੍ਰਦਰਸ਼ਨ ਕਰਕੇ ਆਈਸ ਨੂੰ ਇੱਥੋਂ ਖਦੇੜ ਦਿੱਤਾ ਆ ਤੇ ਜਿਹੜੇ ਬਾਕੀ ਬਚਦੇ ਪਝੱਤਰ ਫੀਸਦੀ ਨੇ ਉਹਨਾਂ ਨੂੰ ਵੀ ਮਿਨੇਸੋਟਾ ਦੇ ਵਿੱਚੋਂ ਵਾਪਸ ਜਾਣਾ ਪਊਗਾ। ਸੋ ਕੁੱਲ ਮਿਲਾ ਕੇ ਇਹ ਲੋਕ ਜੋ ਕਿ ਆਈਸ ਦਾ ਵਿਰੋਧ ਕਰ ਰਹੇ ਸੀ, ਇਹਨੂੰ ਇੱਕ ਆਪਣੀ ਵੱਡੀ ਜਿੱਤ ਗਰਦਾਨ ਰਹੇ ਆ। ਪਰ ਇਹ ਸੱਤ ਸੌ ਬੰਦਾ ਘਟਾਉਣ ਦੇ ਬਾਵਜੂਦ ਵੀ ਹੱਲੇ ਦੋ ਹਜ਼ਾਰ ਤੋਂ ਉੱਪਰ ਆਈਸ ਅਧਿਕਾਰੀ ਸੂਬੇ ਦੇ ਵਿੱਚ ਹੱਲੇ ਵੀ ਤਾਇਨਾਤ ਰਹਿਣਗੇ। ਇਮੀਗ੍ਰੇਸ਼ਨ ਕਾਰਵਾਈਆਂ ਕਹਿੰਦੇ ਵੀ ਚੱਲਦੀਆਂ ਰਹਿਣਗੀਆਂ।
ਇਸ ਨਾਲ ਹੀ ਗੱਲ ਹੋਣੀ ਐਪਸਟਾਈਨ ਫਾਈਲਜ਼ ਦੀ। ਐਪਸਟਾਈਨ ਫਾਈਲਜ਼ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਬਣਿਆ ਹੋਇਆ ਇਸ ਵੇਲੇ, ਪੂਰੀ ਦੁਨੀਆ ਦੇ ਵਿੱਚ ਗਰਮਾਇਆ ਹੋਇਆ। ਗਰਮਾਇਆ ਇਸ ਕਰਕੇ ਕਿ ਇਹਦੇ ਵਿੱਚ ਵੱਡੇ ਵੱਡੇ ਲੋਕਾਂ ਦੇ ਨਾਂ ਆ ਰਹੇ ਆ। ਕਿਸੇ ਮੁਲਕ ਦਾ ਪ੍ਰਧਾਨ ਮੰਤਰੀ, ਕਿਸੇ ਦਾ ਰਾਸ਼ਟਰਪਤੀ, ਕਿਸੇ ਦਾ ਕੋਈ ਮੁਲਕ ਦਾ ਵੱਡਾ ਕਾਰਪੋਰੇਟ ਮੁਖੀ, ਕੋਈ ਵੱਡੀਆਂ ਵੱਡੀਆਂ ਫਰਮਾਂ ਦੇ ਜਿਹੜੇ ਮੁਖੀ ਨੇ, ਮਾਲਕ ਨੇ, ਉਹਨਾਂ ਦੇ ਨਾਂ ਆ ਰਹੇ ਆ। ਆਪਣੇ ਆਪ ਨੂੰ ਰੱਬ ਕਹਾਉਂਦੇ ਲੋਕ ਜਿਹੜੇ, ਉਹਨਾਂ ਦੇ ਨਾਂ ਆ ਰਹੇ ਆ। ਰੱਬ ਦੇ ਨਾਲ ਜੁੜਨ ਦਾ, ਅਧਿਆਤਮਵਾਦ ਦਾ ਸਿਖਾਉਂਦੇ ਜਿਹੜੇ ਲੋਕ ਨੇ, ਉਹਨਾਂ ਦੇ ਨਾਂ ਆ ਰਹੇ ਆ। ਸੋ ਹੈ ਕੀ ਆ ਕਿ ਇੱਕ ਜੈਫਰੀ ਐਪਸਟਾਈਨ ਨਾਂ ਦਾ ਬੰਦਾ ਹੋਇਆ, ਇਜ਼ਰਾਈਲ ਦੇ ਨਾਲ ਸੰਬੰਧਿਤ ਉਹਨੂੰ ਦੱਸਿਆ ਜਾਂਦਾ। ਇਹ ਕਿਹਾ ਜਾਂਦਾ ਕਿ ਉਹ ਬਹੁਤ ਅਮੀਰ ਸੀ, ਜਾਂ ਕਹਿ ਲਓ ਵੀ ਇਜ਼ਰਾਈਲ ਦੀ ਮਗਰ ਸਪੋਰਟ ਸੀ ਉਹਨੂੰ। ਉਹਦੇ ਕੋਲ ਆਪਣੇ ਆਈਲੈਂਡ ਸਨ, ਆਪਣੇ ਹੋਟਲ ਸੀ, ਰਿਜ਼ੋਰਟ ਸੀਗੇ। ਉੱਥੇ ਉਹ ਅਮੀਰ ਲੋਕਾਂ ਨੂੰ ਬੁਲਾਉਂਦਾ ਸੀਗਾ। ਉਹਦੇ ਹੋਟਲ ਦੇ ਉੱਤੇ ਜਾਣਾ, ਉਹਦੇ ਰਿਜ਼ੋਰਟ ਦੇ ਉੱਤੇ ਜਾਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀਗੀ। ਵੱਡੇ ਵੱਡੇ ਲੋਕ ਚਾਹੁੰਦੇ ਸੀਗੇ ਵੀ ਅਸੀਂ ਵੀ ਦੇਖ ਕੇ ਆਈਏ ਵੀ ਉੱਥੇ ਕੀ ਹੁੰਦਾ। ਅਤੇ ਕਿਹਾ ਇਹ ਜਾ ਰਿਹਾ, ਜਿਹੜੀਆਂ ਐਪਸਟਾਈਨ ਫਾਈਲਜ਼ ਲੀਕ ਹੋਈਆਂ, ਵੀ ਇਹਨਾਂ ਵੱਡੇ ਲੋਕਾਂ ਨੂੰ ਉੱਥੇ ਉਹ ਕੁਝ ਦਿੱਤਾ ਜਾਂਦਾ ਸੀ ਜਿਹੜਾ ਕਿ ਆਮ ਤੌਰ ਦੇ ਉੱਤੇ ਗੈਰ ਕਾਨੂੰਨੀ ਆ। ਮਤਲਬ ਕਿ ਬੱਚੇ ਪਰੋਸੇ ਜਾਂਦੇ ਸੀ, ਛੋਟੀ ਉਮਰ ਦੀਆਂ ਲੜਕੀਆਂ ਪਰੋਸੀਆਂ ਜਾਂਦੀਆਂ ਸੀਗੀਆਂ। ਇਸ ਤੋਂ ਇਲਾਵਾ ਗੱਲਾਂ ਤਾਂ ਇਹ ਵੀ ਚੱਲ ਰਹੀਆਂ ਕਿ ਮਨੁੱਖੀ ਮਾਸ ਤੱਕ ਉੱਥੇ ਵਰਤਾਇਆ ਜਾਂਦਾ ਰਿਹਾ ਆ। ਜਿਹੜਾ ਜੈਫਰੀ ਐਪਸਟਾਈਨ ਲਗਾਤਾਰ ਵੱਡੇ ਆਗੂਆਂ ਨੂੰ, ਵੱਡੇ ਅਮੀਰਾਂ ਨੂੰ ਇਹ ਉੱਥੇ ਸੱਦੇ ਦਿੰਦਾ ਰਿਹਾ, ਜਾਂਦੇ ਆਉਂਦੇ ਰਹੇ, ਇਹਦਾ ਸਬੂਤ ਬਣਦਾ ਰਿਹਾ ਉਹਦੇ ਫੋਨ ਦੇ ਰੈਕਡ, ਉਹਦੇ ਨਾਲ ਹੋਈਆਂ ਈਮੇਲਾਂ ਦਾ ਜਿਹੜਾ ਜਵਾਬ ਤੋਂ ਆਇਆ ਕਮਿਊਨੀਕੇਸ਼ਨਸ ਆ। ਸੋ ਜਿਉਂ-ਜਿਉਂ ਫਾਈਲਾਂ ਬਾਹਰ ਆ ਰਹੀਆਂ, ਵੱਡੇ ਵੱਡੇ ਲੋਕਾਂ ਦੇ ਨਾਂ ਬਾਹਰ ਆ ਰਹੇ ਆ, ਅਤੇ ਕਿਹਾ ਇਹ ਜਾ ਰਿਹਾ ਕਿ ਇਹਦੀਆਂ ਜਿਹੜੀਆਂ ਫਾਈਲਸ ਬਣੀਆਂ ਸੀ, ਇਹਦੇ ਜ਼ਰੀਏ ਜੈਫਰੀ ਐਪਸਟਾਈਨ ਇਹਨਾਂ ਵੱਡੇ ਲੋਕਾਂ ਨੂੰ ਬਲੈਕਮੇਲ ਕਰਦਾ ਸੀਗਾ। ਸੋ ਜੇਕਰ ਵਾਕਈ ਇਹਦੇ ਮਗਰ ਇਜ਼ਰਾਈਲ ਆ ਤਾਂ ਆਪਾਂ ਸਮਝ ਸਕਦੇ ਹਾਂ ਕਿ ਉਹਦੀ ਕਿਸ ਤਰੀਕੇ ਦੇ ਨਾਲ ਵਰਤੋਂ ਕੀਤੀ ਜਾਂਦੀ ਸਕਦੀ ਆ। ਈਵਨ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ ਟਰੰਪ, ਜਾਂ ਜਿਹੜੇ ਪਿਛਲੇ ਰਾਸ਼ਟਰਪਤੀ ਰਹੇ ਨੇ ਬਿਲ ਕਲਿੰਟਨ, ਉਹਨਾਂ ਦਾ ਜ਼ਿਕਰ ਵੀ ਇਹਨਾਂ ਫਾਈਲਾਂ ਦੇ ਵਿੱਚ ਹੁੰਦਾ ਰਿਹਾ। ਇਹ ਗੱਲ ਵੱਖਰੀ ਆ ਕਿ ਉਹ ਇਸ ਗੱਲ ਤੋਂ ਇਨਕਾਰ ਕਰਦੇ ਰਹੇ ਆ। ਹੁਣ ਜਿਹੜੀ ਤਾਜ਼ਾ ਚਰਚਾ ਆ, ਉਹ ਦੀਪਕ ਚੋਪੜਾ ਦੀ ਹੋ ਰਹੀ ਆ। ਦੀਪਕ ਚੋਪੜਾ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਭਾਰਤੀ ਮੂਲ ਦਾ ਨਾਂ ਆ। ਉਹ ਆਪਣੇ ਆਪ ਨੂੰ ਇੱਕ ਡਾਕਟਰ ਦੱਸਦੇ ਆ ਅਤੇ ਨਾਲ ਦੀ ਨਾਲ ਯੋਗਾ, ਆਯੁਰਵੈਦ ਦੀ ਗੱਲ ਕਰਦੇ ਆ। ਲੋਕਾਂ ਨੂੰ ਅਧਿਆਤਮਵਾਦ ਦੇ ਨਾਲ ਜੋੜਦੇ ਆ, ਮੈਡੀਟੇਸ਼ਨ ਦੇ ਜ਼ਰੀਏ ਰੱਬ ਤੱਕ ਪਹੁੰਚਣ ਦੀਆਂ ਵਿਧਾਵਾਂ ਦੱਸਦੇ ਆ। ਉਹਨਾਂ ਦਾ ਨਾਂ ਵੀ ਇਹਦੇ ਵਿੱਚ ਆ ਗਿਆ। ਕੁਝ ਈਮੇਲ ਜਨਤਕ ਕੀਤੀਆਂ ਗਈਆਂ ਜਿਹਦੇ ਵਿੱਚ ਉਹ ਅਜਿਹੀਆਂ ਗੱਲਾਂ ਕਰਦੇ ਨੇ ਜਿਹੜੀਆਂ ਕਿ ਇੱਕ ਆਮ ਇਹੋ ਜਿਹੇ ਬੰਦੇ ਨੂੰ ਸੋਭਦੀਆਂ ਨਹੀਂ ਹੈਗੀਆਂ। ਸੋ ਹੁਣ ਇਸ ਨਾਂ 'ਤੇ ਆਉਣ ਤੋਂ ਬਾਅਦ ਇਹ ਸੂਚੀ ਲੰਬੀ ਹੁੰਦੀ ਜਾ ਰਹੀ ਹੈ। ਬੇਸ਼ੱਕ ਜੈਫਰੀ ਐਪਸਟਾਈਨ ਦੀ ਮੌਤ ਵੀਹ ਸੌ ਉੱਨੀ ਦੇ ਵਿੱਚ ਜੇਲ੍ਹ 'ਚ ਹੋਈ ਸੀ। ਕਿਹਾ ਇਹ ਗਿਆ ਸੀਗਾ ਕਿ ਉਹਨੇ ਆਤਮ ਹੱਤਿਆ ਕਰ ਲਈ ਹੈ, ਪਰ ਜਿਹੜੇ ਲੋਕ ਨੇ ਉਹ ਇਹ ਸ਼ੱਕ ਇਹ ਕਰਦੇ ਆ ਕਿ ਉਹਨੂੰ ਮਿਟਾਉਣ ਦੇ ਵਾਸਤੇ ਕਤਲ ਕੀਤਾ ਗਿਆ, ਕਿਉਂਕਿ ਉਹਦੇ ਕੋਲ ਬਹੁਤ ਸਾਰੀ ਇਹੋ ਜਿਹੀ ਜਾਣਕਾਰੀ ਸੀ ਜਿਹੜੀ ਕਿ ਕਿਸੇ ਵੇਲੇ ਵੀ ਉਹ ਖੁਦ ਬੋਲ ਕੇ ਪਬਲਿਕ ਕਰ ਸਕਦਾ ਸੀ। ਸੋ ਇਸ ਕਰਕੇ ਉਹਨੂੰ ਪੱਕੇ ਤੌਰ ਦੇ ਉੱਤੇ ਖਤਮ ਕਰ ਦਿੱਤਾ ਗਿਆ। ਕੁਝ ਹਫ਼ਤੇ ਪਹਿਲਾਂ ਭਾਜਪਾ ਦੇ ਆਗੂ ਹਰਦੀਪ ਪੁਰੀ ਦਾ ਨਾਮ ਵੀ ਇਸ ਲਿਸਟ ਦੇ ਵਿੱਚ ਆਇਆ ਸੀਗਾ। ਮੋਦੀ ਸਰਕਾਰ ਦਾ ਵੀ ਜ਼ਿਕਰ ਪਿਛਲੇ ਹਫ਼ਤੇ ਹੋਇਆ ਕਿ ਕਿਵੇਂ ਐਪਸਟਾਈਨ ਦੀ ਵਰਤੋਂ ਜਿਹੜੀ ਆ ਮੋਦੀ ਸਰਕਾਰ ਵੱਲੋਂ ਇਜ਼ਰਾਈਲ ਅਤੇ ਅਮਰੀਕਾ ਦੇ ਨਾਲ ਸੰਬੰਧ ਵਧਾਉਣ ਲਈ ਕੀਤੀ ਜਾਂਦੀ ਰਹੀ ਆ। ਸੋ ਜਿਹੜੇ ਐਪਸਟਾਈਨ ਨੇ ਇਹ ਫੜੇ ਜਾਂਦੇ ਆ ਕਿਤੇ ਨਾ ਕਿਤੇ। Punjab ਦੇ ਵਿੱਚ ਵੀ ਕੁਝ ਐਪਸਟਾਈਨ ਰਹੇ ਆ।
ਜਿਹੜੇ ਕਿ ਪਹਿਲਾਂ Punjab ਦੇ ਮੰਤਰੀਆਂ, ਅਫਸਰਾਂ ਅਤੇ ਅਮੀਰ ਲੋਕਾਂ ਨੂੰ ਇਹ ਸਪਲਾਈ ਪਹੁੰਚਾਉਂਦੇ ਰਹੇ ਆ ਤੇ ਹੁਣ ਆਪਣੀ ਇਸ ਕਲਾ ਦੇ ਸਦਕਾ ਹੀ ਉਹ ਦਿੱਲੀ ਪਹੁੰਚ ਗਏ ਆ ਤੇ ਦਿੱਲੀ ਦੇ ਵਿੱਚ ਵੱਡੇ ਭਾਜਪਾ ਦੇ ਸਿਤਾਰੇ ਬਣ ਕੇ ਇਹੀ ਸੇਵਾਵਾਂ ਹੁਣ ਉਹ ਕੇਂਦਰੀ ਮੰਤਰੀਆਂ ਨੂੰ, ਵੱਡੇ ਵੱਡੇ ਜੱਜਾਂ ਨੂੰ, ਵੱਡੇ ਵੱਡੇ ਅਧਿਕਾਰੀਆਂ ਨੂੰ ਦਿੰਦੇ ਆ, ਤਾਂ ਕਿ ਇੱਦਾਂ ਫਾਈਲਾਂ ਬਣਾ ਕੇ ਮੁੜ ਕੇ ਉਹਨਾਂ ਤੋਂ ਫਿਰ ਕੰਮ ਲੈਂਦੇ ਰਹਿਣਗੇ। ਕਿਤੇ ਨਾ ਕਿਤੇ ਇਹ ਵੀ ਜ਼ਰੂਰ ਨੰਗੇ ਹੋਣਗੇ। ਅੱਜ ਕੱਲ੍ਹ ਇਹ Canada ਵੀ ਗੇੜੀਆਂ ਮਾਰਨ ਲੱਗੇ ਆ, ਅਮਰੀਕਾ ਵੀ ਆਉਂਦੇ ਜਾਂਦੇ ਆ ਤੇ ਨਾਲ ਦੀ ਨਾਲ ਇੱਥੋਂ ਬਾਹਰੋਂ ਗਏ ਉਹ ਲੋਕਾਂ ਨੂੰ ਆਪਣੇ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਇਹੋ ਜਿਹੀਆਂ ਸੇਵਾਵਾਂ ਵੀ ਦਿਵਾਉਣ ਲੱਗੇ ਆ। ਸੋ ਜੈਫਰੀ ਐਪਸਟਾਈਨ ਤਾਂ ਨੰਗਾ ਹੋ ਚੁੱਕਾ ਆ, ਜਿਹੜੇ Punjab ਦੇ ਐਪਸਟਾਈਨ ਆ ਇਹ ਵੀ ਕਿਤੇ ਨਾ ਕਿਤੇ ਜ਼ਰੂਰ ਨੰਗੇ ਹੋਣਗੇ। ਅਖੀਰ ਦੇ ਵਿੱਚ ਗੱਲਬਾਤ ਹੋਣੀ ਹੈ ਜੀ ਈਰਾਨ ਅਤੇ ਅਮਰੀਕਾ ਦੀ। ਅਮਰੀਕਾ ਨੇ ਈਰਾਨ ਨੂੰ ਘੇਰਾ ਪਾ ਲਿਆ ਆ। ਅਮਰੀਕਾ ਦੇ ਸਮੁੰਦਰੀ ਜਹਾਜ਼ ਐਨ ਜਾ ਕੇ ਈਰਾਨ ਦੇ ਲਾਗੇ ਪਾਣੀਆਂ ਦੇ ਵਿੱਚ ਖੜ੍ਹ ਗਏ ਆ, ਜਿੱਥੋਂ ਕਿ ਉਹ ਅਟੈਕ ਕਰ ਸਕਦੇ ਆ। ਆਲਰੇਡੀ ਅਮਰੀਕਾ ਦੇ ਬਹੁਤ ਸਾਰੇ ਜਿਹੜੇ ਫੌਜੀ ਅੱਡੇ ਨੇ ਉਹ ਈਰਾਨ ਦੇ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਨੇ, ਜਿਹੜੇ ਕਿ ਅਮਰੀਕਾ ਦੇ ਨਾਲ ਰਲ ਕੇ ਚੱਲਦੇ ਆ। ਸੋ ਲੱਗਦਾ ਇਹ ਸੀਗਾ ਕਿ ਈਰਾਨ ਦੇ ਉੱਤੇ ਕਿਸੇ ਵੇਲੇ ਵੀ ਹਮਲਾ ਹੋ ਸਕਦਾ ਆ। ਸੋ ਕੱਲ੍ਹ ਦੀ ਖਬਰ ਇਹ ਸੀਗੀ ਕਿ ਈਰਾਨ ਦਾ ਇੱਕ ਡਰੋਨ ਜਿਹਦੇ ਉੱਤੇ ਸ਼ੱਕ ਸੀਗਾ ਕਿ ਉਹ ਜਾਸੂਸੀ ਕਰ ਰਿਹਾ, ਉਹ ਅਮਰੀਕਨ ਇੱਕ ਜੰਗੀ ਜਹਾਜ਼ ਤੋਂ ਮਿਜ਼ਾਈਲ ਮਾਰ ਕੇ ਸੁੱਟ ਲਿਆ ਗਿਆ, ਕਿਉਂਕਿ ਈਰਾਨ ਵੱਲੋਂ ਇਹ ਧਮਕੀ ਦਿੱਤੀ ਗਈ ਸੀ ਕਿ ਅਸੀਂ ਅਮਰੀਕੀ ਜੰਗੀ ਬੇੜੇ ਆਪਣੇ ਡਰੋਨਾਂ ਦੇ ਨਾਲ ਉਡਾਉਣ ਦੀ ਸਮਰੱਥਾ ਰੱਖਦੇ ਹਾਂ। ਜਦੋਂ ਬਿਲਕੁਲ ਇਹ ਲੱਗਣ ਲੱਗ ਪਿਆ ਸੀ ਕਿ ਕਿਸੇ ਵੀ ਵੇਲੇ ਹੁਣ ਕਿਸੇ ਵੀ ਪਲ ਜੰਗ ਛਿੜ ਸਕਦੀ ਆ, ਉਦੋਂ ਹੀ ਇੱਕ ਖਬਰ ਇਹ ਆਈ ਆ ਕਿ ਜੰਗ ਹਾਲ ਦੀ ਘੜੀ ਟਲ ਗਈ ਜਾਪਦੀ ਆ। ਦੋਵੇਂ ਮੁਲਕ ਆਪਣੇ ਸੰਬੰਧ ਸੁਧਾਰਨ ਦੇ ਵਾਸਤੇ ਗੱਲਬਾਤ ਦੇ ਮੇਜ਼ 'ਤੇ ਬੈਠਣ ਲਈ ਰਾਜ਼ੀ ਹੋ ਗਏ ਆ। ਸੋ ਜਿਹੜਾ ਮੁੱਖ ਮੁੱਦਾ ਆ ਉਹ ਇਹੀ ਹੈ ਕਿ ਅਮਰੀਕਾ ਕਹਿੰਦਾ ਵੀ ਅਸੀਂ ਈਰਾਨ ਨੂੰ ਪਰਮਾਣੂ ਹਥਿਆਰ ਨਹੀਂ ਬਣਾਉਣ ਦੇਣਾ, ਤੇ ਦੂਜੀ ਗੱਲ ਜਿਹੜੇ ਇਹਨਾਂ ਨੇ ਬੈਲਿਸਟਿਕ ਮਿਜ਼ਾਈਲ ਬਣਾਈਆਂ ਹੋਈਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਇਹ ਨਹੀਂ ਬਣਾਉਣ ਦੇਣੀਆਂ, ਇਹ ਨਹੀਂ ਰੱਖਣ ਦੇਣੀਆਂ। ਸੋ ਜੇਕਰ ਇਹ ਰੱਖਣਗੇ ਤਾਂ ਸਾਨੂੰ ਹਮਲਾ ਕਰਕੇ ਤਬਾਹ ਕਰਨੀਆਂ ਪੈਣਗੀਆਂ, ਕਿਉਂਕਿ ਇਜ਼ਰਾਈਲ ਦੇ ਵਾਸਤੇ, ਅਮਰੀਕਾ ਦੇ ਟਿਕਾਣਿਆਂ ਦੇ ਵਾਸਤੇ ਖਤਰਾ ਆ। ਸੋ ਜੇਕਰ ਲੜਾਈ ਲੱਗਦੀ ਆ ਤਾਂ ਇਹਦੇ ਨਾਲ ਅਮਰੀਕਾ ਨੂੰ ਸਿੱਧੇ ਤੌਰ 'ਤੇ ਤਾਂ ਕੋਈ ਖਤਰਾ ਨਹੀਂ ਸੀ, ਪਰ ਇਜ਼ਰਾਈਲ ਈਰਾਨ ਦੇ ਨਿਸ਼ਾਨੇ ਦੇ ਉੱਤੇ ਆ ਸਕਦਾ ਸੀ। ਜਿਹੜੀ ਪਹਿਲਾਂ ਲੜਾਈ ਗਰਮੀਆਂ 'ਚ ਲੱਗ ਕੇ ਹਟੀ ਆ, ਉਹ 'ਚ ਵੀ ਆਪਾਂ ਦੇਖਿਆ ਕਿ ਬੇਸ਼ੱਕ ਇਜ਼ਰਾਈਲ ਵੱਲੋਂ ਬਹੁਤ ਦਾਅਵਾ ਕੀਤਾ ਗਿਆ ਸੀ ਆਪਣੇ ਆਇਰਨ ਡੋਮ ਦਾ, ਪਰ ਇਜ਼ਰਾਈਲੀ ਬਲਿਸਟਿਕਸ ਮਿਜ਼ਾਈਲ ਨੂੰ ਉਹਦਾ ਆਇਰਨ ਡੋਮ ਰੋਕ ਨਹੀਂ ਸੀ ਸਕਿਆ। ਕਾਫੀ ਨੁਕਸਾਨ ਤਲ ਅਵੀਵ ਅਤੇ ਹੋਰ ਸ਼ਹਿਰਾਂ ਦੇ ਵਿੱਚ ਹੁੰਦਾ ਰਿਹਾ। ਸੋ ਹੁਣ ਕੀ ਹੈ ਕਿ ਇੱਕ ਡਰ ਆ ਕਿ ਜੇਕਰ ਕੱਲ੍ਹ ਨੂੰ ਲੜਾਈ ਲੱਗਦੀ ਆ, ਅਮਰੀਕਾ ਦਾ ਸਿੱਧੇ ਤੌਰ 'ਤੇ ਨੁਕਸਾਨ ਤਾਂ ਨਹੀਂ ਹੋਣਾ, ਪਰ ਇਜ਼ਰਾਈਲ ਅਤੇ ਜਿਹੜੇ ਆਂਢੀ ਗੁਆਂਢੀ ਮੁਲਕ ਨੇ ਅਮਰੀਕਾ ਦੇ ਨਾਲ ਰਲ ਕੇ ਚੱਲਦੇ ਮੁਸਲਿਮ ਕੰਟਰੀਜ਼, ਅਰਬੀ ਕੰਟਰੀਜ਼, ਉਹਨਾਂ ਦੇ ਫੌਜੀ ਅੱਡਿਆਂ ਦਾ ਅਤੇ ਸ਼ਹਿਰਾਂ ਦਾ ਨੁਕਸਾਨ ਜ਼ਰੂਰ ਹੋ ਸਕਦਾ। ਸੋ ਨੌ ਮੁਲਕ ਅਮਰੀਕਾ ਦੇ ਉੱਤੇ ਪ੍ਰੈਸ਼ਰ ਪਾ ਰਹੇ ਸੀ ਕਿ ਇਹ ਲੜਾਈ ਕਿਸੇ ਤਰ੍ਹਾਂ ਰੋਕੀ ਜਾਵੇ, ਗੱਲਬਾਤ ਦੇ ਉੱਤੇ ਕੇਂਦਰਿਤ ਕੀਤਾ ਜਾਵੇ। ਸੋ ਹੁਣ ਪਤਾ ਲੱਗਾ ਕਿ ਦੋਨੇ ਮੁਲਕ ਗੱਲਬਾਤ ਕਰਨ ਲਈ ਰਾਜ਼ੀ ਹੋ ਗਏ ਆ, ਜਿਹੜੀ ਕਿ ਸ਼ੁੱਕਰਵਾਰ ਨੂੰ ਓਮਾਨ ਦੇ ਵਿੱਚ ਮਸਕਟ ਦੇ ਵਿੱਚ ਸ਼ੁਰੂ ਹੋ ਰਹੀ ਆ। ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਇਹ ਗੱਲਬਾਤ ਤੁਰਕੀ ਦੇ ਸ਼ਹਿਰ ਇਸਤੰਬੁਲ ਦੇ ਵਿੱਚ ਹੋਣੀ ਆ, ਪਰ ਕੁਝ ਸੁਰੱਖਿਆ ਕਾਰਨਾਂ ਕਰਕੇ ਈਰਾਨ ਕਹਿੰਦਾ ਵੀ ਨਹੀਂ, ਅਸੀਂ ਇਹ ਗੱਲ ਓਮਾਨ ਦੇ ਵਿੱਚ ਕਰਨੀ ਚਾਹੁੰਦੇ ਹਾਂ। ਸੋ ਹੁਣ ਓਮਾਨ ਦੇ ਵਿੱਚ ਸ਼ੁੱਕਰਵਾਰ ਨੂੰ ਗੱਲ ਹੋਣ ਦਾ ਜਿਹੜਾ ਜੀ ਉਹ ਅੰਦਾਜ਼ਾ ਆ, ਪਰ ਹਜੇ ਦੋ ਦਿਨ ਵਿੱਚ ਪਏ ਆ। ਸੋ ਕਈ ਵਾਰੀ ਰਾਹ ਦੇ ਵਿੱਚੋਂ ਮੁੱਕਰ ਜਾਂਦੇ ਹੁੰਦੇ ਆ, ਪਰ ਜੇਕਰ ਗੱਲਬਾਤ ਹੁੰਦੀ ਹੈ ਤਾਂ ਲੱਗਦਾ ਕਿ ਇਹ ਮਸਲਾ ਵੀ ਹੌਲੀ ਹੌਲੀ ਸੁਲਝਾਇਆ ਜਾ ਸਕਦਾ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।